ਦਾ। ਕਈਆਂ ਦਾ ਸਾਰੀ ਸਾਰੀ ਜ਼ਿੰਦਗੀ ਲੱਗ ਰੱਬ ਲੱਭਦਿਆਂ ਦੀ। ਜਿੱਦੇ ਸਮਝ ਆ ਗਈ ਰੱਬ ਤੇ ਮੈਂ ਆਪ ਹੀ ਆ, ਆਪਣਾ ਰੱਬ ਮੈਂ ਆਪ ਹੀ ਆ। ਵੀਰੋ, ਉਦਣ ਤੋਂ ਪਤਾ ਲੱਗ ਗਿਆ ਫੈਸਲੇ ਸਾਡੇ ਆਪਣੇ ਹੀ ਨੇ, ਮੁੱਕਰ ਨਹੀਂ ਸਕਦਾ ਤੂੰ ਇਹਨਾਂ ਗੱਲਾਂ ਤੋਂ। ਬੰਦਾ ਆਪਣਾ ਰੱਬ ਆਪ ਹੈ, ਆਪਾਂ ਆਪਣੇ ਰੱਬ ਆਪ ਆ, ਉਹਦਾ ਹੀ ਰੂਪ ਆ। ਉਹ ਮੇਰੇ 'ਚ ਹੈ, ਮੈਂ ਉਹਦੇ 'ਚ ਆ। ਲਹਿਰ ਕਹਿੰਦੀ ਹੈ ਮੈਂ ਸਾਗਰ 'ਚ ਆ, ਸਾਗਰ ਮੇਰੇ 'ਚ ਹੈ। ਕਿਰਨ ਕਹਿੰਦੀ ਹੈ ਸੂਰਜ ਮੇਰੇ 'ਚ ਹੈ, ਮੈਂ ਸੂਰਜ ਵਿੱਚ ਆ। ਬੰਦਾ ਕਹਿੰਦਾ ਮੈਂ ਰੱਬ 'ਚ ਆ, ਰੱਬ ਮੇਰੇ 'ਚ ਹੈ। ਲੱਭਣਾ ਕਿਹਨੂੰ ਹੈ ਦੱਸ? ਯਾਤਰਾ ਖਤਮ, ਸਟ੍ਰੈਸ ਵੀ ਖਤਮ। ਜਿੰਨਾ ਧਰਮ ਦੇ ਵਿੱਚ ਬੋਝ ਪਾਇਆ ਜਾਂਦਾ ਸੀ ਸਾਰਾ ਹੀ ਲਹਿ ਜਾਂਦਾ ਹੈ। ਤਾਂ ਕਰਕੇ ਜਿਹੜੇ ਕਈ ਕਹਿੰਦੇ ਨੇ ਭਾਈ ਸਾਹਿਬ ਬੜਾ ਨਜ਼ਾਰਾ ਜਿਹਾ ਆਉਣ ਲੱਗ ਗਿਆ ਹੁਣ, ਬਸ ਤਾਂ ਆ ਰਿਹਾ ਕਿਉਂਕਿ ਇਹ ਸਮਝ ਆ ਗਈ ਕਿ ਮੈਂ ਆਪ ਹੀ ਹਾਂ। ਫਿਰ ਪੰਗਾ ਇਹ ਜਿਹੜੀ ਯਾਤਰਾ ਹੈ ਨਾ ਰੱਬ ਵਾਲੀ, ਇਹਦੇ ਵਿੱਚ ਲੋਕੀ ਇੰਨਾ ਉਲਝਾਉਂਦੇ ਐ। ਕੋਈ ਕਹਿੰਦਾ ਐ ਪਾਠ ਕਰ, ਕੋਈ ਕਹਿੰਦਾ ਐ ਪਾਠ ਕਰ, ਕੋਈ ਕਹਿੰਦਾ ਇੰਨੇ ਵਜੇ ਉੱਠ, ਕੋਈ ਕਹਿੰਦਾ ਇੰਨੇ ਵਜੇ ਉੱਠ, ਕੋਈ ਕਹਿੰਦਾ ਨੰਗੇ ਪੈਰੀ ਜਾ, ਕੋਈ ਕਹਿੰਦਾ ਕੇਸੀ ਨਹਾ। ਇੰਨੇ ਜ਼ਿਆਦਾ ਇਹਦੇ ਵਿੱਚ ਚੱਕਰ ਪਾਏ ਹੋਏ ਨੇ। ਇਹ ਗਧੀ ਗੇੜ 'ਚ ਪਾਈ ਰੱਖਦੇ ਨੇ ਧਰਮ ਵਾਲੇ, ਇਹੋ ਜਿਹਾ ਚੱਕਰ 'ਚ ਪਾਉਂਦੇ ਨੇ ਬੰਦਾ ਨਿਕਲ ਹੀ ਨਹੀਂ ਸਕਦਾ। ਇਹ ਤੇ ਅੱਖਾਂ ਤੇ ਲਾ ਦਿੰਦੇ ਨੇ ਖੋਪੇ, ਅੱਖਾਂ ਦੇ ਉੱਤੇ ਐ ਲਾ ਕੇ ਤੇ ਘੁਮਾਈ ਤੁਰੇ ਜਾਂਦੇ ਨੇ ਬੰਦੇ ਨੂੰ ਸਾਰੀ ਜ਼ਿੰਦਗੀ। ਬੱਚਾ ਢਿੱਡ 'ਚ ਹੁੰਦਾ ਉਦੋਂ ਪਹਿਲਾਂ ਮਰਿਆਦਾ, ਐ ਕਰਿਓ ਐ ਕਰਿਓ ਬੱਚਾ ਜਦੋਂ, ਫਿਰ ਜਦੋਂ ਨਿਆਣਾ ਜੰਮਦਾ ਉੱਥੇ ਵੀ ਮਰਿਆਦਾ ਵੀ ਹੁਣ ਸਿਲਾ ਹੈ, ਜਦੋਂ ਉਹਨੂੰ ਗੁੜਤੀ ਦੇਣੀ ਹੈ ਉੱਥੇ ਵੀ ਮਰਿਆਦਾ। ਫਿਰ ਬੰਦਾ ਜਵਾਨ ਹੁੰਦਾ, ਪੜਨ ਚੱਲਿਆ, ਚਲੋ ਤਾਂ ਵੀ ਪੁਜਾਰੀਆਂ ਨੇ ਖਹਿੜਾ ਨਹੀਂ ਛੱਡਣਾ, ਵਿਆਹ ਹੋਣਾ ਤਾਂ ਵੀ ਕਢਾ ਲਿਓ, ਪਹਿਲਾਂ ਸਾਨੂੰ ਪੁੱਛ ਲਿਓ, ਐਵੇਂ ਨਾ ਰੱਖ ਲਿਓ ਵਿਆਹ। ਤੇ ਬੰਦਾ ਅੱਗੇ ਨਿਆਣੇ ਜੰਮਦਾ ਫਿਰ ਪੁੱਛ ਕੇ ਕਰਨਾ ਸਾਰਾ ਕੁਝ। ਬੰਦਾ ਮਰ ਜਾਂਦਾ ਹੈ ਫਿਰ ਫਿਰ ਪੁੱਛ ਕੇ ਕੱਲੀ ਕੱਲੀ ਚੀਜ਼। ਫਿਰ ਸਾਲ ਬਾਅਦ ਕਹਿਣਗੇ ਵਰੀਨਾ ਅਜੇ ਵੀ ਅੱਧ 'ਚ ਫਿਰਦਾ, ਉਹਨੂੰ ਸਿਰੇ ਵੀ ਪਹੁੰਚਾ ਦਿਓ, ਫਿਰ ਫਿਰ ਪੁੱਛੋ। ਇਹ ਖਹਿੜਾ ਨਹੀਂ ਛੱਡਦੇ, ਸਾਰੀ ਜ਼ਿੰਦਗੀ ਨਹੀਂ ਖਹਿੜਾ ਛੱਡਦੇ ਬੰਦੇ ਦਾ। ਇਹਨਾਂ ਦੇ ਚੱਕਰ 'ਚ ਪਿਆ ਬੰਦਾ ਨਾ ਬਚ ਨਹੀਂ ਸਕਦਾ, ਖਤਮ ਹੋ ਜਾਂਦਾ ਵਿੱਚੇ ਵਿੱਚ, ਅੰਦਰੇ ਅੰਦਰ ਮਰ ਜਾਂਦਾ ਬੰਦਾ। ਇਹੋ ਜਿਹੇ ਗਧੀ ਗੇੜ 'ਚ ਪਾਈ ਰੱਖਦੇ। ਤੇ ਹੁਣ ਯਾਤਰਾ ਹੀ ਮੁੱਕ ਗਈ। ਮੰਜ਼ਿਲ ਵੀ ਮੈਂ ਆਪ ਹਾਂ, ਰਾਹੀ ਵੀ ਮੈਂ ਆਪ, ਤੁਰਨਾ ਵੀ ਆਪਣੇ ਆਪ ਤੋਂ ਹੈ, ਪਹੁੰਚਣਾ ਵੀ ਆਪਣੇ ਆਪ ਤੱਕ ਹੈ। ਫਿਰ ਯਾਤਰਾ ਕਾਹਦੀ? ਫਿਰ ਫਿਰ ਲੋੜ ਕੀ ਹੈ ਕਿਤੇ ਜਾਣ ਦੀ? ਸਮਝ ਆ ਗਈ? ਠੀਕ ਹੈ ਨਾ ਗੱਲ? ਗੁਰੂ ਗ੍ਰੰਥ ਸਾਹਿਬ ਨੇ ਸਮਝਾਤਾ। ਗੁਰੂ ਸਾਹਿਬ ਦਾ ਧੰਨਵਾਦ ਸਾਰੀ ਜ਼ਿੰਦਗੀ ਕਰਦੇ ਰਹੀਏ, ਸ਼ੁਕਰ ਹੈ ਮਹਾਰਾਜ ਸਾਨੂੰ ਸਮਝ ਆ ਗਈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਆਪਣੇ ਆਪ ਨੂੰ ਪਛਾਣ, ਤੂੰ ਉਹਦਾ ਰੂਪ ਤੇ ਹੈਗਾ, ਹੋਰ ਦੱਸ ਹੋਰ ਕੀ ਰੱਬ ਲੱਭਣਾ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਤੇਰੇ ਨਾਲ ਹੀ ਹੈ ਉਹ ਗੁਰਮਤੀ ਰੰਗ ਮਾਣ। ਗਿਆਨ ਲੈ ਤੇ ਖੁਸ਼ ਰਿਹਾ ਕਰ। ਆਪਣੀ ਖੁਸ਼ੀ ਤੂੰ ਆਪਣੇ ਆਪ ਚੋਂ ਕੱਢਣੀ ਹੈ, ਤੈਨੂੰ ਖੁਸ਼ੀ ਕਿਸੇ ਨੇ ਦੇਣੀ ਨਹੀਂ, ਤੂੰ ਖੁਸ਼ੀ ਕੱਢਣੀ ਹੈ ਆਪਣੇ ਆਪ ਚੋਂ। ਤੇ ਦੁੱਖ ਵੀ ਤੈਨੂੰ ਕੋਈ ਨਹੀਂ ਦੇ ਰਿਹਾ, ਦੁੱਖ ਤੂੰ ਆਪਣੇ ਆਪ ਚੋਂ ਆਪ ਕੱਢਿਆ। ਦੁੱਖ ਨਾ ਕੱਢਿਆ ਕਰ, ਖੁਸ਼ੀ ਕੱਢਿਆ ਕਰ, ਖੁਸ਼ ਰਿਹਾ ਕਰ, ਚੜ੍ਹਦੀ ਕਲਾ ਚ ਰਿਹਾ ਕਰ। ਤੁਸੀਂ ਆਪਣੇ ਅੰਦਰੋਂ ਹੀ ਖੁਸ਼ੀ ਕੱਢਣੀ ਹੈ। ਦੁਖੀ ਦੁਖੀ ਰਹਿੰਦਾ ਸੀ, ਹੁਣ ਸੁਖੀ ਸੁਖੀ ਰਹਿੰਦਾ। ਅੱਗੇ ਰੋਂਦਾ ਰੋਂਦਾ ਰਹਿੰਦਾ ਸੀ, ਹੁਣ ਹੱਸਦਾ ਹੱਸਦਾ ਰਹਿੰਦਾ। ਅੱਗੇ ਡਾਵਾਂ ਡੌਲ ਸੀ, ਡੋਲਿਆ ਡੋਲਿਆ, ਹੁਣ ਕਾਇਮ ਕਾਇਮ ਰਹਿੰਦਾ। ਬਸ ਕਾਇਮ ਰਹਿਣਾ, ਖੁਸ਼ ਰਹਿਣਾ।